ਇਹ ਕੀ ਕਰਦਾ? ਓਏ ਹੋਏ ਓਏ ਹੋਏ ਓਏ ਹੋਏ। ਹੂੰ ਪਾਬਲੋ ਕਹਿੰਦਾ ਅੱਗ ਬਾਲੋ ਹੈ।
ਥੋੜਾ ਗੁੱਡ।
ਥੋੜਾ ਗੁੱਡ ਹੈ। ਕੀ ਹੋਇਆ?
ਲੈਗ।
ਹਾਈ, ਪ੍ਰਭ ਦੇ ਇੱਥੇ ਵੱਜ ਗਈ ਸੱਟ। ਕੱਲ ਖੇਡ ਰਿਹਾ ਸੀ ਫੁੱਟਬਾਲ ਇਹ, ਤੇ ਅੰਦਰ ਹੀ ਖੇਡਦਾ ਸੀਗਾ, ਬਾਲ ਨੂੰ ਹਿੱਟ ਕਰਨ ਲੱਗਿਆ ਤੇ ਗੇਟ 'ਚ ਵੱਜ ਗਈ। ਸਵੈਲਿੰਗ ਆਈ ਪਈ ਹੈ ਨਾ। ਚੱਲ ਮੈਂ ਤੈਨੂੰ ਹੌਟ ਵਾਟਰ ਦਿੰਨੀ ਆ ਤੇ ਉਹਦੇ ਵਿੱਚ ਪੈਰ ਰੱਖ, ਠੀਕ ਹੈ? ਓਕੇ। ਪ੍ਰਭ ਨੂੰ ਗਰਮ ਪਾਣੀ ਦੇਤਾ ਨਮਕ ਪਾ ਕੇ, ਤਾਂ ਕਿ ਜਿਹੜੀ ਇਹਦੀ ਫਿੰਗਰ ਨੂੰ ਸਵੈਲਿੰਗ ਆਈ ਉਹਨੂੰ ਆਰਾਮ ਆ ਜੇ। ਤੇ ਕਹਿੰਦਾ ਪੇਨ ਬਹੁਤ ਹੁੰਦੀ ਆ, ਤੇ ਇਸ ਕਰਕੇ ਆਪਾਂ ਇਹਨੂੰ ਗਰਮ ਪਾਣੀ 'ਚ ਨਮਕ ਪਾ ਕੇ ਡੁਬੋਤਾ, ਹਨਾ?
ਯਾ।
ਕਿੱਦਾਂ ਹੋ ਰਿਹਾ ਹੁਣ? ਕਿੱਦਾਂ ਫੀਲ ਹੁੰਦਾ?
ਨਾਰਮਲ, ਗੁੱਡ।
ਗੁੱਡ।
ਵੇਟ ਫੀਲਿੰਗ ਹੈ।
ਓਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਪਰੌਂਠੇ, ਕਿਉਂਕਿ ਅੱਜ ਸਾਰੇ ਘਰੇ ਆ। ਤੇ ਅੱਜ ਦਾ ਤੁਸੀਂ ਦੇਖ ਸਕਦੇ ਹੋ ਮੌਸਮ ਸਾਡੇ, ਧੁੱਪ, ਬੱਦਲ ਹੋਏ ਆ, ਤੇ ਵੈਸੇ ਵਿੱਚ ਛਾਂ ਵੀ ਹੋ ਜਾਂਦੀ ਹੈ ਤੇ ਧੁੱਪ ਵੀ ਆ। ਤੇ ਇੱਧਰ ਆਪਾਂ ਕੱਲ ਸਾਰੀ ਸਾਫ ਸਫਾਈ ਕਰਤੀ ਸੀਗੀ ਬੂਟਿਆਂ ਦੀ, ਗੁਲਾਬ ਦੇ ਬੂਟਿਆਂ ਦੀ ਕਟਿੰਗ ਵਗੈਰਾ ਸਾਰੀ ਕਰਤੀ। ਆ ਜਿਹੜਾ ਆ ਬਹੁਤ ਤੇਜ਼ ਆ। ਤੇ ਲਓ ਜੀ, ਇੱਥੇ ਆਪਾਂ ਹੁਣ ਤਿਆਰੀ ਕਰਦੇ ਹਾਂ ਆਲੂਆਂ ਵਾਲੇ ਪਰੌਂਠੇ ਬਣਾਉਣ ਦੀ। ਤੇ ਮੈਂ ਇੱਥੇ ਛੋਟੇ ਸਾਈਜ਼ ਦੇ ਆਲੂ ਲਏ ਆ ਵੀ ਉਬਾਲਣ 'ਚ ਸੌਖੇ ਰਹਿੰਦੇ ਨਾਲੇ, ਤੇ ਤਾਜ਼ੇ ਆਲੂ ਸੀਗੇ ਤੇ ਇਹਨਾਂ ਨੂੰ ਮਿੱਟੀ ਬਹੁਤ ਜ਼ਿਆਦਾ ਲੱਗੀ ਹੋ ਆ, ਤੇ ਇਸ ਕਰਕੇ ਇਹਨੂੰ ਮੈਂ ਪਹਿਲਾਂ ਪਾਣੀ 'ਚ ਡੁਬੋ ਕੇ ਰੱਖ ਦੂੰਗੀ ਵੀ ਮਿੱਟੀ ਸੌਖੀ ਲੱਥ ਜੇ। ਤੇ ਇਦਾਂ ਹੀ ਸਾਬਤ ਹੀ ਉਬਾਲ ਲੈਣੇ ਆਪਾਂ, ਬਾਅਦ 'ਚ ਛਿਲਕਾ ਉਤਾਰ ਲਾਂਗੇ। ਤੇ ਇੱਧਰ ਆਲੂ ਵੀ ਉਬਲਣੇ ਰੱਖਤੇ, ਤੇ ਜਿੰਨਾ ਚਿਰ ਆਲੂ ਉਬਲਦੇ ਆ ਤੇ ਆਪਾਂ ਆਟਾ ਗੁੰਨ ਲੈਂਦੇ ਆ। ਆਟੇ 'ਚ ਮੈਂ ਥੋੜ੍ਹਾ ਜਿਹਾ ਨਮਕ ਪਾ ਲਿਆ ਸੀਗਾ, ਅਜਵਾਇਣ ਤੇ ਡੇਢ ਕੁ ਚਮਚਾ ਸੁੰਢ ਪਾ ਲਈ ਸੀਗੀ, ਵੀ ਸਰਦੀਆਂ 'ਚ ਟੇਸਟ ਵਧੀਆ ਲੱਗਦਾ ਸੁੰਢ ਦਾ ਵੀ ਤੇ ਅਜਵਾਇਣ ਦਾ ਵੀ। ਤੇ ਇਹਨਾਂ ਨੂੰ ਮਿਕਸ ਕਰ ਲਿਆ ਸੀ ਮੈਂ ਆਟੇ ਨੂੰ ਤੇ ਅਜਵਾਇਣ ਤੇ ਸੁੰਢ ਨੂੰ, ਤੇ ਥੋੜ੍ਹਾ ਜਿਹਾ ਕੋਸੇ ਪਾਣੀ ਨਾਲ ਗੁੰਨ ਲਿਆ। ਸਰਦੀਆਂ 'ਚ ਥੋੜ੍ਹਾ ਕੋਸੇ ਪਾਣੀ ਨਾਲ ਆਟਾ ਗੁੰਨੋ ਤੇ ਵਧੀਆ ਗੁੱਝ ਜਾਂਦਾ ਆ। ਤੇ ਥੋੜ੍ਹਾ ਚਿਰ ਇਹਨੂੰ ਰੱਖ ਦੂੰਗੀ ਮੈਂ ਤੇ ਫਿਰ ਮੁੜ ਕੇ ਗੁੰਨ ਲਾਂਗੇ। ਤੇ ਇੱਧਰ ਆਲੂ ਵੀ ਉਬਾਲ ਹੋ ਗਏ ਸੀਗੇ ਤੇ ਉਹਨਾਂ ਨੂੰ ਠੰਡੇ ਕਰਕੇ ਮੈਂ ਛਿੱਲ ਲਿਆ ਸੀਗਾ।
ਜੇ ਠੰਡੇ ਕਰਕੇ ਇਹਨਾਂ ਨੂੰ ਮੈਸ਼ ਕਰੋ ਤੇ ਵਧੀਆ ਬਣਦੇ ਆਲੂ, ਅਤੇ ਪਰੌਂਠਿਆਂ 'ਚ ਮਤਲਬ ਕਿ ਵਧੀਆ ਬਣ ਜਾਂਦੇ, ਟੁੱਟਦੇ ਨਹੀਂ ਮੁੜ ਕੇ ਪਰੌਂਠੇ। ਅਤੇ ਵਿੱਚ ਮੈਂ ਮਿਕਸ ਕਰ ਲਏ ਸੀਗੇ ਪਿਆਜ਼, ਹਰੀ ਮਿਰਚ ਅਤੇ ਅਦਰਕ। ਅਦਰਕ ਵੀ ਵਧੀਆ ਲੱਗਦਾ, ਜੇ ਲਸਣ ਪਾਉਣਾ ਤਾਂ ਉਹ ਵੀ ਆਪਾਂ ਪਾ ਲਾਂਗੇ। ਅਤੇ ਥੋੜ੍ਹਾ ਜਿਹਾ ਨਮਕ ਪਾ ਲਿਆ ਸੀਗਾ, ਗਰਮ ਮਸਾਲਾ, ਲਾਲ ਮਿਰਚ, ਜੋ ਵੀ ਆਪਣੇ ਆਮ ਮਸਾਲੇ ਹੁੰਦੇ ਘਰਾਂ 'ਚ ਉਹ ਪਾ ਲਏ ਸੀਗੇ, ਆਮਚੂਰ ਪਾਊਡਰ ਹੋ ਗਿਆ, ਚਾਟ ਮਸਾਲਾ ਅਤੇ ਸਾਰਾ ਕੁਛ ਪਾ ਲਿਆ ਮੈਂ। ਕਹਿੰਦੇ ਵੀ ਥੋੜ੍ਹੇ ਖਾਣੇ ਆ ਕਰਾਰੇ ਜਿਹੇ, ਅਤੇ ਇਸ ਕਰਕੇ ਮੈਂ ਥੋੜ੍ਹੇ ਜਿਹੇ ਮਸਾਲੇ ਇਹਨਾਂ 'ਚ ਫਿਰ ਜ਼ਿਆਦਾ ਯੂਜ਼ ਕਰ ਲਏ ਸੀਗੇ। ਅਤੇ ਨਾਲ ਹੀ ਮੈਂ ਕਰ ਲਿਆ ਸੀ ਦਹੀਂ ਤਿਆਰ, ਸਿੰਪਲ ਹੀ ਰੱਖਿਆ ਦਹੀਂ ਮੈਂ। ਅਤੇ ਇੱਥੇ ਧਨੀਆ ਪਾਉਣਾ ਭੁੱਲ ਗਈ ਮੈਂ, ਅਤੇ ਹੁਣ ਆਪਾਂ ਧਨੀਆ ਵੀ ਐਡ ਕਰ ਲੈਂਦੇ ਹਾਂ ਨਾਲ। ਧਨੀਆ ਵੀ ਵਧੀਆ ਲੱਗਦਾ ਘਰ ਦਾ, ਆਪਣੀ ਫਰੈਸ਼ ਤਾਜ਼ਾ ਧਨੀਆ ਆ। ਅਤੇ ਲਓ ਜੀ, ਹੁਣ ਇਹਨਾਂ ਨੂੰ ਮਿਕਸ ਕਰ ਲਿਆ ਅਤੇ ਹੁਣ ਆਪਾਂ ਕਰਦੇ ਹਾਂ ਪਰੌਂਠੇ ਬਣਾਉਣ ਦੀ ਤਿਆਰੀ। ਅਤੇ ਲਓ ਜੀ, ਗਰਮ ਗਰਮ ਆਪਣੇ ਇੱਧਰ ਬਣਨ ਲੱਗੇ ਆ ਪਰੌਂਠੇ। ਅਤੇ ਅੱਜ ਸਾਰੇ ਘਰੇ ਸੀ ਅਤੇ ਕਹਿੰਦੇ ਵੀ ਪਰੌਂਠੇ ਖਾਣੇ ਆਲੂ ਵਾਲੇ, ਅਤੇ ਇਸ ਕਰਕੇ ਆਪਾਂ ਪਰੌਂਠੇ ਬਣਾ ਲਏ। ਉੱਧਰੋਂ ਮੀਂਹ ਵੀ ਪੈਣ ਲੱਗ ਗਿਆ ਸੀਗਾ। ਅਤੇ ਚਲੋ ਜੀ, ਗਰਮ ਗਰਮ ਆਪਣੇ ਪਰੌਂਠੇ ਬਣ ਕੇ ਤਿਆਰ ਹੈ ਅਤੇ ਖਾਣ ਵਾਲੇ ਵੀ ਤਿਆਰ ਬੈਠੇ ਆ। ਅਤੇ ਇੱਥੇ ਗੁੜ ਇੰਡੀਆ ਤੋਂ ਕੋਈ ਆਇਆ ਸੀ ਅਤੇ ਗੁੜ ਲੈ ਕੇ ਆਏ ਸੀਗੇ। ਦੋ ਦਿਨ ਹੋ ਗਏ ਸੀ ਇੱਦਾਂ ਹੀ ਲਿਫਾਫੇ 'ਚ ਪਿਆ, ਅਤੇ ਫਿਰ ਇਹਨੂੰ ਮੈਂ ਕੱਚ ਵਾਲੇ ਮਰਤਬਾਨ 'ਚ ਪਾ ਲਿਆ, ਕਿਉਂਕਿ ਬਾਹਰ ਜਿੱਦਾਂ ਬਰਸਾਤ ਪੈਂਦੀ ਹੈ, ਮੌਸਮ ਥੋੜ੍ਹਾ ਜਿਹਾ ਉੱਦਾਂ ਦਾ ਆ, ਸਲਾਬਿਆ ਨਾ ਜਾਵੇ, ਅਤੇ ਇਸ ਕਰਕੇ ਮੈਂ ਇਹਨੂੰ ਪਹਿਲਾਂ ਮਰਤਬਾਨ 'ਚ ਪਾ ਕੇ ਰੱਖਿਆ। ਚੱਲ ਵੀ ਪ੍ਰਭ, ਆਪਾਂ ਲੈ ਕੇ ਆਈਏ।
Hello, Santa Claus ਆ ਗਿਆ।
ਸੈਂਟਾ ਕਲੋਜ਼ ਆ ਗਿਆ।
Yeah.
ਚੱਲ।
ਮੋਰਿਸ ਵੀ ਪਿੱਛੇ ਆ।
ਮੋਰਿਸ ਕਿੱਥੇ ਆ?
ਪਿੱਛੇ ਫੋਲੋ ਕਰੀ ਜਾਂਦਾ।
ਪਿੱਛੇ ਪਿੱਛੇ ਆਈ ਜਾਂਦਾ।
Yeah.
ਹਾਂ, ਠੀਕ ਹੈ, ਚੱਲ।
ਹੋ ਮੈਨੂੰ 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 ਮੈਨੂੰ।
ਲਓ ਜੀ, ਅਸੀਂ ਹੁਣ ਇੱਥੋਂ ਆਏ ਆ ਬੈਂਗਣ ਤੋੜਨ ਆਪਣੀ ਜਨੇਨੀ ਆਪਣੇ ਗਾਰਡਨ ਚੋਂ। ਕਿਹੜੇ ਤੋੜੀਏ ਸੁੱਪਾ?
ਸਾਰੇ।
ਪ੍ਰਭ, ਸਾਰੇ ਨਹੀਂ, ਵਿੱਚ ਤਾਂ ਉਹ ਭੜਥੇ ਵਾਲੇ ਆ, ਉਹ ਤਾਂ ਰਹਿਣ ਦਿੰਨੇ ਆ। ਜਿਹੜੇ ਸਬਜ਼ੀ ਵਾਲੇ ਆ ਉਹ ਬਣਾਉਂਦੇ ਆ। ਇਹਨਾਂ ਨੂੰ ਹਜੇ ਲੱਗੇ ਰਹਿਣ ਦਿੰਨੇ ਆ ਥੋੜ੍ਹੇ।
ਤੇ ਦੂਸਰੀ ਸਾਈਡ ਜਾਣਾ।
ਨਹੀਂ, ਆਹ ਬੂਟਾ ਹੈਗਾ ਇੱਕ ਇੱਥੇ, ਆਹ ਦੇ ਆਹ ਤੋੜਦੇ ਆ। ਇਹਨਾਂ ਨੂੰ ਪ੍ਰਭ ਜਦੋਂ ਥੋੜ੍ਹੇ ਜਿਹੇ ਫੁੱਲ ਜਿਹੇ ਸੁੱਕ ਜਾਂਦੇ ਆ ਹਨਾ, ਫਿਰ ਮੈਂ ਹਰ ਵਾਰੀ ਕਹਿ ਦਿੰਦੀ ਅਖੀਰਲੀ ਵਾਰ ਦੇ ਖਾ ਲਈਏ, ਜਾਣੀ ਲਾਸਟ ਟਾਈਮ ਨੂੰ।
ਫਿਰ ਕੀ ਕਰਨਾ? ਉਹ ਕੀ ਹੁੰਦਾ? ਓ ਵਾਓ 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 ਵਾਓ।
ਪਰ ਉਹ ਫੇਰ ਫੁੱਲ ਲੱਗ ਜਾਂਦੇ ਆ, ਫੇਰ ਬੈਂਗਣ ਲੱਗ ਜਾਂਦੇ ਆ, ਕਿਉਂਕਿ ਐਤਕੀ ਠੰਡ ਥੋੜ੍ਹੀ ਲੇਟ ਆ।
Yum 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 yum.
ਚੱਲ ਇੱਧਰ ਹੀ ਆ ਹਨਾ। ਚਲ ਹੁਣ ਆਪਾਂ ਉਧਰ ਚੱਲਦੇ ਆ। ਚਲੋ ਆ ਜਾ। ਕਰੇਲਿਆਂ ਦੀ ਬੇਲ,
Beep.
ਕਰੇਲੇ ਲੱਗੇ ਆ ਹਜੇ ਹਨਾ ਇਹਨੂੰ ਕੋਈ ਕੋਈ।
Beep. Beep beep beep.
ਪ੍ਰਭ ਦੇਖੋ ਜਾਂਦਾ।
Maris. Maris.
ਚੱਲ ਚੱਲ, ਮੋਰਿਸ ਨੇ ਆ ਜਾਣਾ। ਕਿੱਥੇ ਆ ਮੋਰਿਸ?
पीछे।
ਓਏ ਚੱਲ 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 ਚੱਲ।
आजा आजा।
ਚਲੋ ਜੀ, ਹੁਣ ਆਪਾਂ ਤੋੜਦੇ ਆ ਇੱਥੋਂ ਆਹ ਵਾਲੇ ਬੂਟਿਆਂ ਤੋਂ। ਲਿਆ ਇੱਧਰ ਲਿਆ ਬੇਟੇ।
ਨਾ, ਇੱਥੇ ਵੀ ਹੁੰਦੇ।
ਹੂੰ, ਇੱਥੇ ਤਾਂ ਲੱਗੇ ਆ।
ਮਾਰਿਸ ਮਾਰਿਸ ਮਾਰਿਸ। ਓ
ਆਹ ਲੱਗੇ ਇਹਦੇ ਨਾਲ ਵਾਹਵਾ ਲੱਗੇ ਬੂਟੇ ਨਾਲ ਇਸ ਨਾਲ। ਲੈ ਸੱਚ ਲੈ ਪ੍ਰਭ, ਬਰੋਕਲੀ।
ਕੀ? ਬਰੋਕਲੀ ਕਿਤੇ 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 ਖਾਣੀ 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 ਕਿਤੇ।
ਵਾਹ, ਆ ਰਹੀ। ਲਿਆ ਮੈਨੂੰ ਆ ਦੇ, ਕੀ ਨਾਂ ਲੈਂਦੇ ਆ, ਟੋਕਰੀ ਦੇ।
Throw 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 throw.
ਨਹੀਂ, ਥਰੋ ਨਹੀਂ ਕਰਨੇ, ਤੂੰ ਨਾਈਫ ਲੈ ਕੇ ਆ। ਚੱਲ
ਯਾ
ਆ ਮੈਨੂੰ ਫੜਾ ਦੇ, ਉਰੇ ਫੜਾ। ਤੂੰ knife ਲਿਆ, ਜਿਹੜੀ ਮਰਜ਼ੀ ਲਿਆ, ਨਾਰਮਲ ਲਿਆ।
Knife size normal.
ਚਲੋ ਜੀ, ਬੈਂਗਣ ਤੋੜ ਲਈਏ ਆਪਾਂ ਦਵਾ ਦਵ ਤੇ ਸਬਜ਼ੀ ਬਣਾਈਏ। ਮੌਸਮ ਵੀ ਦੇਖੋ ਸਾਡੇ ਇੱਧਰ ਕਿੱਦਾਂ ਐ, ਬੱਦਲ ਪੂਰੇ ਘੁਲੇ ਪਏ ਆ। ਮੀਂਹ ਵੀ ਬਸ ਤਿਆਰੀਆਂ 'ਚ ਹੀ ਆ।
Ah, knife. Yeah. Knife.
ਇੱਕ ਸੈਕਿੰਡ ਰੁਕ, ਮੈਨੂੰ ਤੋੜਨ ਦੇ ਪਹਿਲਾਂ ਇੱਕ ਚੀਜ਼ ਤਾਂ ਕੰਪਲੀਟ ਕਰਨ ਦੇ। ਫਰਾਈ ਕਰਕੇ ਖਾਣੀ ਹੈ ਬਰੋਕਲੀ ਕਿ ਬੋਇਲ ਕਰਕੇ?
Lemon ਪਾ ਕੇ।
ਬੋਇਲ ਕਰਕੇ ਲੈਮਨ ਪਾ ਕੇ।
ਸਹੀ।
ਨਹੀਂ ਬੇਟੇ, ਇਦਾਂ ਨਹੀਂ ਸਵਾਦ ਲੱਗਣੀ,
ਇਦਾਂ ਨਹੀਂ ਹੁੰਦੀ ਨਾ, ਇਦਾਂ ਹੁੰਦੀ ਆ।
ਪਰ ਉਹ ਉਨੀ ਟੇਸਟੀ ਨਹੀਂ ਹੁੰਦੀ ਹੈਗੀ।
ਨਾ, ਲੈਮਨ ਨਾਲ ਫਿਰ ਸਾਲਟ ਪਾ ਕੇ, ਫਿਰ ਓਕੇ ਬੋਇਲ ਕਰਕੇ
ਹਲਕੀ ਜਿਹੀ ਬੋਇਲ ਕਰ ਦੂੰਗੀ।
ਫਿਰ ਲੈਮਨ ਅੱਜ ਯਾ
ਹੂੰ, ਹਾਂ ਹਾਂ, ਹੁਣੇ ਬਸ ਤੂੰ ਦੇਖੀ ਜਾ। ਇੱਕ ਪਾਸੇ ਮੈਂ ਸਬਜ਼ੀ ਰੱਖ ਦੇਣੀ ਆ, ਇੱਕ ਪਾਸੇ ਬੋਇਲ ਕਰ ਦੇਣੇ ਆਪਾਂ। ਜੇ ਗਾਰਲਿਕ ਪਾਉਣਾ ਤੂੰ ਤਾਂ ਵੀ ਦੱਸ ਦੇ, ਪਰ ਨਹੀਂ, ਇਕੱਲੇ ਹੀ ਕਾਲੀ ਮਿਰਚ ਤੇ। ਲੋ ਜੀ, ਆਪਣੇ ਇੰਨੇ ਕੁ ਬੈਂਗਣ ਹੋ ਗਏ ਥੋੜੇ ਜਿਹੇ, ਵਿੱਚ ਆਲੂ ਪਾ ਕੇ ਤੇ ਸਬਜ਼ੀ ਵਧੀਆ ਬਣ ਜੂਗੀ।
ਤੋੜ ਲੈਣੇ।
ਅੱਛਾ, ਇੱਕ ਆਹ ਲੱਗਿਆ ਹੋਇਆ, ਠੀਕ ਆ। ਬਸ ਹੋਰ ਤਾਂ ਹੈ ਨਹੀਂ ਹਨਾ। ਉਹ ਪ੍ਰਭ ਦੇਖ ਕਿਹੜੇ ਆ, ਵਾਈਟ ਆ ਕਿ ਦੂਜੇ ਆ?
ਵਾਈਟ।
ਸਾਰੇ ਵਾਈਟ ਹੀ ਆ ਉਹ?
ਇੱਕ ਛੋਟਾ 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 ਵਾਈਟ।
ਹਾਂ ਚੱਲ, ਇਹ ਤਾਂ ਉਹੀ ਪੱਕੇ ਪਏ ਆ। ਲਓ ਜੀ, ਆਪਣੀ ਆ ਬਰੋਕਲੀ ਤੋੜਾਂਗੇ। ਤੇ ਆ ਵਿੱਚ ਹੋਰ ਛੋਟੇ ਛੋਟੇ ਫੁੱਲ ਲੱਗੇ ਹੋਏ ਆ। ਇੱਧਰ ਆ ਰਹੀ, ਲਿਆ ਪ੍ਰਭ। ਉਹ
ਥਰੋ ਕਰਨੀ।
ਹੈ ਨਹੀਂ, ਥਰੋ ਨਹੀਂ ਕਰਨੀ ਹੈਗੀ, ਫੜਾ
ਪਤਾ।
ਲਿਆ ਦੇ।
Yeah. Wee!
ਚਲੋ ਜੀ, ਪ੍ਰਭ ਬਹੁਤ ਸ਼ੌਕੀਨ ਆ ਬਰੋਕਲੀ ਖਾਣ ਦਾ। ਇਹ ਆਪਾਂ ਇਹਨੂੰ ਕੱਲੀ ਤਾਂ ਨਹੀਂ ਦਿੰਦੀ ਮੈਂ ਵੈਸੇ, ਉਬਾਲ ਕੇ ਇਹਨੂੰ ਵਿੱਚ ਖੀਰੇ, ਟਮਾਟਰ ਵਗੈਰਾ ਪਾ ਕੇ ਸਲਾਦ ਬਣਾ ਕੇ ਦਊਂਗੀ ਇਹਨੂੰ। ਜੇ ਕੱਲੀ ਖਾਣੀ ਹੋਊਗੀ ਉਬਾਲ ਕੇ ਕੱਲੀ ਖਾ ਲੂਗਾ, ਜਿੱਦਾਂ ਇਹਨੂੰ ਵਧੀਆ ਲੱਗਿਆ। ਚਲੋ ਠੀਕ ਹੈ ਜੀ, ਅਸੀਂ ਬਣਾ ਲਈਏ ਸਬਜ਼ੀ ਤੇ ਆਵਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਪ੍ਰਭ
ਯਾ।
ਕਿਆ ਮਿਲਦੇ ਆ ਫਿਰ ਅਗਲੇ ਬਲੌਗ ਨਾਲ।
ਹੈ ਕੀ?
ਬੋਲ ਕਿ ਆਵਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ।
ਹੈ ਮੈਂਬਰ ਨਹੀਂ ਹੁੰਦਾ ਕੋਈ ਛੋਟਾ ਛੋਟਾ।
ਮੇਰੇ ਪਿੱਛੇ ਬੋਲ ਕਿ ਕੱਲ੍ਹ ਨੂੰ
ਕਿ ਕੱਲ੍ਹ ਨੂੰ ਮਿਲਦੇ ਆ
ਮਿਲਦੇ ਆ ਕਿਸੇ ਹੋਰ ਨਵੇਂ ਬਲੌਗ ਦੇ ਨਾਲ,
ਕਿਸੇ ਹੋਰ ਨਵੇਂ ਵਲੌਗ ਨਾਲ, ਨਵੇਂ ਯਾ ਕਹਿ ਲਿਆ।
ਨਵੇਂ ਬਲੌਗ ਨਾਲ। ਚਲੋ ਠੀਕ ਹੈ ਜੀ, ਮਿਲਦੇ ਆ ਕੱਲ੍ਹ ਨੂੰ, ਆਪਾਂ ਕੋਈ ਹੋਰ ਬਲੌਗ ਲੈ ਕੇ ਆਵਾਂਗੇ। ਚਲੋ ਠੀਕ ਹੈ ਜੀ।